ਸਾਰਿਆਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਹੈਗੇ ਹਾਂ ਗੁਰਦੁਆਰਾ ਗੋਬਿੰਦ ਘਾਟ ਤੇ ਇੱਥੋਂ ਚੱਲਣਾ ਆਪਾਂ ਰਿਸ਼ੀਕੇਸ਼ ਨੂੰ ਤੇ ਟੈਂਪੂ ਟਰੈਵਲ ਲੈ ਕੇ ਚੱਲਾਂਗੇ। ਤੇ ਇਹ ਹੁਣ ਯਾਤਰਾ ਦਾ ਮੇਰਾ ਆਖਰੀ ਪੜਾਅ ਵਾ। ਰਿਸ਼ੀਕੇਸ਼ ਮੇਰਾ ਸਾਈਕਲ ਪਿਆ, ਉੱਥੋਂ ਲੈ ਕੇ ਫਿਰ ਮੈਂ ਕੋਸ਼ਿਸ਼ ਕਰੂੰਗਾ ਟ੍ਰੇਨ 'ਤੇ ਹੀ ਜਾਵਾਂ। ਤੇ ਚੰਗਾ ਜੀ, ਚੱਲਦੇ ਹਾਂ।
ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਗੁਰੂ ਰਾਮਦਾਸ, ਰਾਖੋ ਸਰਣਾਈ।
ऑनलाइन चालान हो जाएगा।
ਸੰਗਤ ਨਾ ਚੱਲ ਪਈ ਜੇ।
आपको बार बार मना किया जाता है, ये अपनी गाड़ियों को पार्क में ही खड़ा करें।
ਆਪਣੀ ਟੈਂਪੂ ਟਰੈਵਲਰ ਵੀ ਚੱਲ ਪਈ ਹੈ ਜੀ ਗੁਰਦੁਆਰਾ ਰਿਸ਼ੀਕੇਸ਼ ਲਈ। ਤੇ ਇਹ ਲਗਭਗ ਜਿਹੜਾ ਨਾ 8-9 ਘੰਟੇ ਦਾ ਰਸਤਾ ਵਾ, ਪਰ ਟ੍ਰੈਫਿਕ ਕਰਕੇ ਨਾ ਕਹਿੰਦੇ ਅੱਜ ਕੱਲ੍ਹ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ। ਤੇ ਆਹ ਜਿਹੜੇ ਸੱਜੇ ਹੱਥ ਤੁਸੀਂ ਵੇਖਣ ਡਏ ਨਾ ਪਹਾੜ, ਇਹ ਕਾਫੀ ਵਧੇ ਹੋਏ ਆ ਅੱਗੇ। ਤੇ ਇੱਕ ਵਾਰ ਤੇ ਉੱਤੋਂ ਜਿਸ ਤਰ੍ਹਾਂ ਛੱਤ ਜਿਹੀ ਪੈ ਜਾਂਦੀ ਨਾ ਇਹਨਾਂ ਦੀ, ਇੰਜ ਲੱਗਦਾ। ਤੇ ਆਹ ਦੋ ਕੁ ਦਿਨ ਪਹਿਲਾਂ ਕਹਿੰਦੇ ਆ ਵੀ ਪੱਥਰ ਡਿੱਗਾ ਤੇ ਮੋਟਰਸਾਈਕਲ ਵਾਲਿਆਂ ਦੀ ਜਿਹੜੀ ਆ ਨਾ, ਦੋ ਮੋਟਰਸਾਈਕਲ ਵਾਲੇ ਆਪਣੇ ਵੀਰ ਸੀ ਤੇ ਉਹਨਾਂ ਦੀ ਜਾਨ ਜਿਹੜੀ ਆ ਨਾ ਉਹ ਜਾਂਦੀ ਰਹੀ ਆ। ਤੇ ਇਹ ਵੀ ਬਹੁਤ ਧਿਆਨ ਰੱਖਣ ਦੀ ਲੋੜ ਆ। ਬਾਕੀ ਵੱਖ-ਵੱਖ ਤਰ੍ਹਾਂ ਦੀਆਂ ਸੀਨਰੀਆਂ ਵੇਖਦੇ ਹੋਏ ਨਾ ਅੱਗੇ ਰਾਫਟਿੰਗ ਵਾਲਿਆਂ ਦਾ ਸਾਨੂੰ ਰਸ਼ ਵੀ ਕਾਫੀ ਮਿਲਿਆ। ਤੇ ਅਖੀਰ ਅਸੀਂ ਆ 12 ਕੁ ਘੰਟੇ 'ਚ ਜਿਹੜਾ ਨਾ ਇਹ ਪਹੁੰਚ ਗਏ ਆ। ਆਪਾਂ ਨਾ ਇਸ ਵੇਲੇ ਖੜ੍ਹੇ ਆ ਗੁਰਦੁਆਰਾ ਰਿਸ਼ੀਕੇਸ਼ ਸਾਹਿਬ। ਤੇ ਕੱਲ੍ਹ ਆਪਾਂ ਚੱਲ ਪਏ ਹਾਂ ਉੱਥੋਂ ਤੇ ਰਾਤੀ ਪਹੁੰਚ ਗਏ 7, 7:15 ਵਜੇ। ਤੇ ਅੱਜ ਜਿਹੜਾ ਯਾਤਰਾ ਦਾ ਨਾ ਨੌਵਾਂ ਦਿਨ ਆ, ਤੇ ਅੱਜ ਆਪਾਂ ਚੱਲਣਾ ਵਾ ਦੇਹਰਾਦੂਨ। ਸਾਈਕਲ ਤੇ ਮੈਂ ਜਾਊਂਗਾ, ਇੱਥੋਂ ਸਾਈਕਲ ਫੜ ਲੈਣਾ। ਤੇ ਬਰਸਾਤ ਪੈ ਕੇ ਹਟ ਗਈ। ਆਲਾ ਦੁਆਲਾ ਵੇਖਿਓ ਨਾ, ਸਾਰੇ ਆਸੇ ਪਾਸੇ ਐਨ ਨਿਖਰਿਆ ਪਿਆ ਵਾ ਤੇ ਬਹੁਤ ਵਧੀਆ ਲੱਗਦਾ ਸਾਰਾ ਕੁਛ ਨਾ। ਥੋੜ੍ਹੇ ਮੈਂ ਤੁਹਾਨੂੰ ਇੱਥੋਂ ਦਰਸ਼ਨ ਕਰਾਉਣਾ। ਆਹ ਵੇਖੋ, ਤੇ ਸ਼ਾਇਦ ਕੈਮਰਾ ਉਸੇ ਤਰ੍ਹਾਂ ਫੜਦਾ ਨਾ ਹੋਵੇ, ਪਰ ਬਹੁਤ ਨਿਖਰਿਆ ਪਿਆ ਆਲਾ ਦੁਆਲਾ ਸਾਰਾ ਤੇ ਵਧੀਆ ਲੱਗਦਾ। ਤੇ ਹੁਣ ਥੋੜ੍ਹੀ ਥੋੜ੍ਹੀ ਬਰਸਾਤ ਆ, ਬਰਸਾਤ 'ਚ ਸਫ਼ਰ ਕਰਨਾ ਪੈਣਾ। ਤੇ ਅੱਜ ਯਾਤਰਾ ਦਾ ਨੌਵਾਂ ਦਿਨ ਆ। ਸਾਈਕਲ ਤੇ ਜਿਹੜਾ 40-41 ਕਿਲੋਮੀਟਰ ਜਿਹੜਾ ਆਪਾਂ ਜਾਵਾਂਗੇ ਤੇ ਅੱਗੇ ਸਟੇਸ਼ਨ ਤੋਂ ਰੇਲ ਲੈ ਕੇ ਨਾ ਤੇ ਫਿਰ ਅੰਮ੍ਰਿਤਸਰ ਪਹੁੰਚਾਂਗੇ। ਤੇ ਬਹੁਤ ਵਧੀਆ ਰਿਹਾ ਸਾਰਾ ਕੁਛ। ਤੇ ਅੱਜ ਵੀ ਹੁਣ ਜਿਹੜਾ ਵਾ ਨਾ, ਬਰਸਾਤ ਪੈ ਗਈ, ਠੰਡਾ ਹੋ ਗਿਆ, ਮੈਂ ਵੈਸੇ ਲੇਟ ਚੱਲਣ ਡਿਆ ਹਾਂ। ਤੇ ਚਲੋ ਚੱਲਦੇ ਹਾਂ ਜੀ ਫਿਰ ਹੁਣ।
ਗੁਰਦੁਆਰਾ ਰਿਸ਼ੀਕੇਸ਼ ਵਿਖੇ ਨਾ ਇਹਨਾਂ ਨੇ ਇੱਕ ਅਜਾਇਬ ਘਰ ਵੀ ਬਣਾਇਆ ਹੈ ਤੇ ਜਿਸ 'ਚ ਸਾਰਾ ਜੋ ਉਸ ਟਾਈਮ ਤੇ ਜ਼ੁਲਮ ਜਿਹੜੇ ਨੇ ਸਹੇ ਸਿੱਖ ਕੌਮ ਨੇ, ਉਹ ਅੰਕਿਤ ਕੀਤੇ ਹੋਏ ਆ। ਬੱਚਿਆਂ ਦੇ ਹਾਰ। ਦੇਗਾਂ 'ਚ ਉਬਾਲੇ ਗਏ, ਹਾਰ ਇਹਨਾਂ ਚੜਾਏ ਗਏ, ਜੋ ਅਰਦਾਸ 'ਚ ਆਪਾਂ ਸਿੱਖ ਦੇ ਦੇਖਦੇ ਹਾਂ, ਰੱਖੜੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਬੰਦ ਬੰਦ ਕਟਾਏ। ਬਾਬਾ ਦੀਪ ਸਿੰਘ ਜੀ ਦਾ ਬਣਾਇਆ ਇਹਨਾਂ ਨੇ, ਸੀਸ ਤਲੀ ਤੇ ਲਾ ਕੇ ਜਿਹੜਾ ਯੁੱਧ ਕਰਦੇ ਰਹੇ। ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣਾਏ ਗਏ। ਇਸ ਤੋਂ ਇਲਾਵਾ ਜਦੋਂ ਆਓ ਤੇ ਅਜਾਇਬ ਘਰ ਵੀ ਜਿਹੜਾ ਨਾ, ਬੜੇ ਮਤਲਬ ਅੰਕਿਤ ਕਰਨ ਦਾ ਉਹਨਾਂ ਦਾ ਤਰੀਕਾ ਜਿਹੜਾ ਨਾ, ਉਹ ਸਾਰੀ ਜਿਹੜੀ ਉਸ ਟਾਈਮ ਤੇ ਹੋਏ ਜ਼ੁਲਮ ਨਾਲ ਉਹਨਾਂ ਨੂੰ ਦੀ ਵਿਆਖਿਆ ਜਿਹੜਾ ਨਾ ਆਪ ਕਰਦਾ। ਤੇ ਜਦੋਂ ਆਓ ਉਦੋਂ ਇਹਦੇ ਵੀ ਇੱਕ ਦਰਸ਼ਨ ਕਰਨੇ ਬਣਦੇ ਆ। ये दुश्मनों को पानी पिलाता है। ਭਾਈ ਕਨ੍ਹਈਆ ਜੀ ਦੀ ਨਾ ਅੰਕਿਤੀ ਲਾਈ ਇਹਨਾਂ ਨੇ, ਬਹੁਤ ਸ਼ਾਨਦਾਰ ਜਿਹੜਾ ਵਿਖਿਆਨ ਕਰਦੀ ਆ ਇਸ ਗੱਲ ਨੂੰ ਵੀ ਸਿੱਖ ਕੌਮ ਜਿਹੜੀ ਆ ਉਹ ਸਰਬੱਤ ਦਾ ਭਲਾ ਮੰਗਦੀ ਆ।
ਭਾਈ ਕਨ੍ਹਈਆ ਜੀ, ਪਾਣੀ ਪਿਆ
ਸਾਰਾ ਆਲਾ ਦੁਆਲਾ ਜਿਹੜਾ ਨਾ, ਉਹਦੇ ਮੈਂ ਦਰਸ਼ਨ ਤੁਹਾਨੂੰ ਕਰਾਉਣ ਦਾ। ਰਿਸ਼ੀਕੇਸ਼ ਦੇ ਬਾਹਰ ਖੜ੍ਹਾ ਮੈਂ ਤੇ ਮੀਂਹ ਪੈ ਕੇ ਹਟਿਆ। ਬੜਾ ਹੀ ਆਨੰਦਮਈ ਜਿਹੜਾ ਨਾ ਸਮਾਂ, ਜਿਹੜੇ ਨਾ ਆਸੇ ਪਾਸੇ ਸਾਰੇ ਨਿਖਾਰ ਆਇਆ। ਤੇ 11:15 ਵੱਜ ਪਏ ਆ, ਵੱਜ ਗਏ ਆ ਤੇ ਹੁਣ ਦੇਹਰਾਦੂਨ ਨੂੰ ਚੱਲਾਂਗੇ ਆਪਾਂ। ਹਾਂ, 8 ਕਿਲੋਮੀਟਰ ਮੈਂ ਚੱਲ ਚੁੱਕਾ ਤੇ ਸਾਰਾ ਹੀ ਜੰਗਲ ਆ। ਥਾਂ ਥਾਂ ਤੇ ਲਿਖ ਕੇ ਲਾਇਆ ਇਹਨਾਂ ਨੇ ਵੀ ਹਾਥੀ ਬੜੇ ਖਤਰਨਾਕ ਆ। ਆਹ ਜਗ੍ਹਾ ਤੇ ਕੁਛ ਨਹੀਂ, ਤਾਂ ਮੈਂ ਆ ਗਿਆ, ਇੱਥੇ ਖੜ੍ਹ ਗਿਆ। ਤੇ ਆਹ ਨਾ ਬੋਹੜ ਆ ਬੜਾ ਤਗੜਾ, ਤੇ ਮੈਂ ਕਿਹਾ ਇਹਦੇ ਲਾਗੇ ਖਲੋਨੇ ਆ ਬਈ। ਯਾਰ, ਜਿਹੜਾ ਨੇਚਰ ਪ੍ਰੇਮੀ ਹੋਵੇ ਨਾ, ਉਹਦਾ ਦਿਲ ਤੇ ਕਰਦਾ ਵੀ ਕੋਈ ਇਹੋ ਜਿਹਾ ਜੰਗਲ ਹੋਵੇ ਤੇ ਉੱਥੇ ਬੈਠੇ ਰਹੋ ਬਈ। ਬੜਾ ਆਨੰਦਮਈ ਜਗ੍ਹਾ ਜੇ, ਭਾਵੇਂ ਚੜ੍ਹਾਈ ਚੜ੍ਹ ਕੇ ਆਇਆ, ਪਰ ਆਨੰਦ ਬੜਾ ਜੇ।
ਆਹ ਆਪਣਾ ਖੜਾ ਜੇ ਸ਼ੇਰ। ਹਾਂਜੀ, ਚੱਲਦੇ ਹੁਣ ਫਿਰ। ਇਹ 8-10 ਕਿਲੋਮੀਟਰ ਦੇ ਵਿੱਚ ਨਾ ਕੋਈ ਰੇਹੜੀ ਚਾਹ ਦੀ ਨਹੀਂ, ਕੋਈ ਠੰਡੇ ਦੀ ਨਹੀਂ, ਕੁਛ ਨਹੀਂ ਇੱਥੇ ਲੱਗਾ। ਦੂਰ ਤੱਕਰ ਮੈਨੂੰ ਨਹੀਂ ਜੇ ਦਿਸਿਆ। ਤੇ ਲੱਗਦਾ ਜੋ ਇਹ ਬੋਰਡ ਲਾਇਆ ਇਹ ਤੇ ਪੂਰਾ ਸਖਤੀ ਨਾਲ ਅਮਲ ਹੋਣ ਡਿਆ, ਕੋਈ ਨਾ ਕੋਈ ਇਹ 'ਚ ਖਤਰੇ ਵਾਲੀ ਗੱਲ ਪੱਕੀ ਆ। ਆਹ ਹੁਣ ਕੂਹਣੀ ਮੋੜ ਤੇ ਆ ਚੜ੍ਹਾਈ ਜੀ ਜਿਹੜਾ ਇੱਕ ਵਾਰੀ ਆ ਗਈ ਆ। ਅੱਗੇ ਇਸ ਰਸਤੇ ਮੈਂ ਗਿਆ ਹੋਇਆ ਵਾਂ, ਇਹ ਇੱਥੇ ਕੁ ਚੜ੍ਹਾਈ ਤੇ ਉਤਰਾਈ ਜਿਹੜੀ ਆ ਨਾ ਥੋੜ੍ਹੀ ਹੈਗੀ ਆ, ਫਿਰ ਅੱਗੇ ਪਲੇਨ ਹੀ ਹੈਗਾ ਬਹੁਤਾ ਏਰੀਆ। ਉਤਰਾਈ ਤੇ ਨਾ ਲਗਾਤਾਰ ਹੀ ਤਿੰਨ ਚਾਰ ਜਿਹੜੇ ਨਾ ਕੂਹਣੀ ਮੋੜ ਜਿਹੇ ਜਿਹੜੇ ਨਾ ਇੱਕਦਮ ਹੀ ਪੈਂਦੇ ਆ, ਤੇ ਬੜਾ ਫੁਰਤੀ ਨਾਲ ਸੰਭਲ ਕੇ ਜਿਹੜਾ ਨਾ ਇੱਥੇ ਚੱਲਣਾ ਪੈਂਦਾ। ਥੋੜ੍ਹੀ ਬ੍ਰੇਕ ਲਾ ਕੇ ਵੀ ਸਾਈਕਲ ਦੀ ਜਿਹੜੀ ਇੱਥੇ ਚੱਲਣਾ ਬਣਦਾ ਵਾ, ਕਿਉਂਕਿ ਇਹ ਸਾਈਕਲ ਦਾ ਨਾ ਆਊਟ ਆਫ ਕੰਟਰੋਲ ਹੋਣ ਨੂੰ ਫਿਰਦਾ ਇੱਥੇ, ਸਪੀਡ ਵੀ ਕਾਫੀ ਬਣ ਜਾਂਦੀ ਆ। ਆਹ ਹੁਣ ਇੱਕ ਦੋ ਰੇਹੜੀਆਂ ਜਿਹੜੀਆਂ ਨਾ ਸਾਹਮਣੇ ਦਿਸੀਆਂ ਵਾ, ਇੱਕ ਅੱਧੀ ਗੱਡੀ ਵੀ ਖੜੀ ਆ, ਤੇ ਆਹ ਬਸ ਦੋ ਕੁ ਹੁਣ ਦਿਸੀਆਂ ਜੇ ਅਖੀਰ ਤੇ ਆ ਕੇ ਖੁੱਲ੍ਹੇ ਜਿਹੇ ਥਾਂ ਤੇ। ਦੇਹਰਾਦੂਨ ਪਹੁੰਚ ਗਿਆ ਬਾਈ, ਤੇ ਸਾਈਕਲ ਯਾਤਰਾ ਦੀ ਹੁਣ ਨਾ ਇੱਥੇ ਸਮਾਪਤੀ ਕਰਨੀ ਆਪਾਂ। ਤੇ ਮਹਾਰਾਜ ਦੀ ਬੜੀ ਕਿਰਪਾ, ਜਿਨ੍ਹਾਂ ਨੇ ਆਪ ਤੁਰ ਕੇ ਜਿਹੜਾ ਮੈਂ ਉੱਪਰ ਜਾ ਸਕਿਆ। ਵਾਹਿਗੁਰੂ, ਹਮੇਸ਼ਾ ਯਾਦ ਰੱਖੂੰਗਾ ਇਹ ਇਹਨਾਂ ਦੀ ਮਿਹਰਬਾਨੀ। ਅਰਦਾਸ ਕੀਤੀ ਸੀ, ਪੂਰੀ ਹੋਈ। ਇੱਕੋ ਦਿਨ ਚ ਧਾਮ ਤੋਂ ਉੱਪਰ ਹੇਮਕੁੰਟ ਸਾਹਿਬ ਦਰਸ਼ਨ ਮੇਲੇ ਕਰਕੇ ਥੱਲੇ ਘਾਟ ਤੇ ਆ ਕੇ ਲਗਭਗ 14-15 ਘੰਟੇ ਲਾ ਕੇ, ਬਹੁਤ ਧੰਨਵਾਦ ਗੁਰੂ ਸਾਹਿਬ। ਆਹ ਮਾਲ ਆਫ ਦੇਹਰਾਦੂਨ ਆ, ਮਾਲ ਆਫ ਦੇਹਰਾਦੂਨ। ਆਹ ਨਾ ਰੇਲਵੇ ਸਟੇਸ਼ਨ ਆ ਦੇਹਰਾਦੂਨ ਦਾ। ਲੱਭ ਲੱਭ ਮਰ ਗਏ ਆ, ਮਸਾਂ ਹੀ ਲੱਭਾ ਕਿਤੇ ਜਾ ਕੇ, ਤੇ ਛੋਟਾ ਜਿਹਾ ਪੁਰਾਣਾ ਜਿਹਾ ਕੰਪੈਕਟ ਜਿਹਾ, ਹੈ ਨੀ? ਤੇ ਪਤਾ ਨਹੀਂ ਲੱਗਦਾ ਵੜਨਾ ਕਿੱਧਰੋਂ ਤੇ ਨਿਕਲਣਾ ਕਿੱਧਰ। ਚਲੋ ਬਸ ਸਾਈਕਲ ਯਾਤਰਾ ਤਾਂ ਹੁਣ ਇੱਥੋਂ ਤੱਕ ਹੀ ਆ, ਤੇ ਅੱਗੇ ਹੁਣ ਰੇਲ ਤੇ ਚੜ੍ਹਦੇ ਹਾਂ ਕਿਸੇ ਢੰਗ ਨਾਲ।
ਭਾਈ ਨਿਰਮਲ ਸਿੰਘ ਮੈਨੂੰ ਦੇਹਰਾਦੂਨ ਨਾ ਆਹ ਸਟੇਸ਼ਨ ਤੇ ਮਿਲੇ ਆ ਤੇ ਭਾਈ ਹੋਣਾਂ ਨੇ ਮੇਰੀ ਫੋਟੋ ਵੀ ਖਿੱਚੀ, ਚਾਹ ਪਾਣੀ ਪੁੱਛਿਆ ਤੇ ਬੜੀ ਖੁਸ਼ੀ ਹੋਈ ਮਿਲ ਕੇ ਇਹਨਾਂ ਨੂੰ। ਹਾਂਜੀ।
ਸਾਨੂੰ ਵੀ ਬਹੁਤ ਵਧੀਆ ਲੱਗਿਆ ਜੀ। ਗੁਰੂ ਮਹਾਰਾਜ ਤੁਹਾਨੂੰ ਇਸ ਤਰ੍ਹਾਂ ਹਿੰਮਤ ਔਰ ਹੌਸਲਾ ਦੇਵੇ ਤੇ ਤੁਸੀਂ ਹਰ ਸਾਲ ਆਓ ਤੇ ਦਸਮ ਪਿਤਾ ਜੀ ਦੇ ਚਰਨਾਂ 'ਚ ਤੁਹਾਡੀ ਅਰਦਾਸ ਹਰ ਸਾਲ ਲੱਗੇ।
ਤੇ ਤੁਸੀਂ ਦੇਹਰਾਦੂਨ ਉੱਥੇ ਗਏ ਹੋ ਹੇਮਕੁੰਟ ਸਾਹਿਬ?
ਹਾਂਜੀ, ਹਾਂਜੀ, ਹਾਂਜੀ।
ਕਿੰਨੀ ਵਾਰੀ ਗਏ ਹੋ?
ਮੈਂ ਦੋ ਵਾਰ ਗਿਆ ਜੀ।
ਦੋ ਵਾਰੀ, ਚਲੋ ਵਧੀਆ ਗੱਲ ਆ। ਮਹਾਰਾਜ ਕਿਰਪਾ ਰੱਖੇ ਜੀ, ਜਦੋਂ ਵੀ ਜਾਣਾ ਤੁਰ ਕੇ ਜਾਣਾ, ਤੁਰ ਕੇ ਜਾਣਾ, ਚੜ੍ਹ ਕੇ ਨਹੀਂ ਜਾਣਾ ਬਸ।
ਹਾਂਜੀ, ਬਿਲਕੁਲ, ਬਿਲਕੁਲ, ਹਾਂ ਹਾਂ। ਹੁਣ ਤੱਕ ਤੇ ਅਸੀਂ ਇੱਕ ਵਾਰ ਪਹਿਲੇ ਖੱਚਰ ਤੇ ਗਏ ਸੀ, ਥੋੜਾ ਜਿਹਾ ਸਫ਼ਰ, ਲੇਕਿਨ ਹੁਣ ਸਾਡੀ ਆਸਥਾ ਹੀ ਹੈ ਕਿ ਵਾਹਿਗੁਰੂ ਸਾਨੂੰ ਪੈਦਲ ਹੀ ਯਾਤਰਾ ਕਰਾਵੇ ਔਰ ਅਰਦਾਸ ਕਰਨੇ ਵਾਹਿਗੁਰੂ ਅੱਗੇ ਨਾ।
ਹਾਂ ਹਾਂ, ਖੜਿਆ ਕਰੇ, ਮਹਾਰਾਜ ਕਿਰਪਾ ਰੱਖੇ, ਮਹਾਰਾਜ ਕਿਰਪਾ ਰੱਖੇ ਜੀ।
ਜੀ ਜੀ ਜੀ, ਵਾਹਿਗੁਰੂ।
ਚਲੋ ਵਧੀਆ ਜੀ, ਠੀਕ ਆ ਭਾਜੀ, ਚੰਗਾ ਭਾਜੀ। ਸਾਈਕਲ ਜਮ੍ਹਾਂ ਕਰਾਤਾ, ਹੁਣ ਗੱਡੀ ਦੀ ਉਡੀਕ ਕਰਨ ਡਿਆ ਦੇਹਰਾਦੂਨ ਸਟੇਸ਼ਨ ਤੇ। ਤੇ ਇੱਥੋਂ ਦੇਹਰਾਦੂਨ ਤੋਂ ਅੰਮ੍ਰਿਤਸਰ ਜਾ ਕੇ ਨਾ ਤੇ ਫਿਰ ਆਪਾਂ ਉੱਥੋਂ ਸਾਈਕਲ ਲੈ ਲਾਂਗੇ। ਸਾਈਕਲ ਤੇ ਜ਼ਿਆਦਾ ਪੈਸੇ ਨਹੀਂ ਲਏ ਇਹਨਾਂ ਨੇ, ਪਰ ਇੰਨਾ ਜ਼ਰੂਰ ਆ ਵੀ ਫਾਰਮੈਲਿਟੀ ਥੋੜ੍ਹੀ ਜਿਹੀ ਹੁੰਦੀ ਆ, ਉਹ ਕਰਵਾ ਕੇ ਤੇ ਇਹਨਾਂ ਨੇ 119 ਰੁਪਈਏ ਸਾਰੇ ਲੱਗੇ ਨਾਲ ਸਾਈਕਲ ਦੇ ਪਾਰਸਲ ਦੇ, ਉੱਥੋਂ ਜਾ ਕੇ ਲੈ ਲਾਂਗੇ। ਗੱਡੀ ਕੋਈ ਨਾ 7:30 ਵਜੇ ਸ਼ਾਮ ਦੇ ਚੱਲੀ ਆ ਤੇ ਸਵੇਰੇ ਇਹਨੇ 8:30 ਵਜੇ ਪਹੁੰਚਣਾ ਸੀ ਤੇ ਰਾਤ ਸਾਰੀ ਚੱਲਦੀ ਰਹੀ। ਤੇ ਆ ਹੁਣ ਆਪਾਂ ਜਿਹੜੇ ਨਾ ਪੰਜਾਬ 'ਚ ਪਹੁੰਚ ਗਏ ਆ ਤੇ ਪੰਜਾਬ ਦੀ ਐ ਪੱਧਰ ਧਰਤੀ ਆਪਾਂ ਨੂੰ ਦਿਖਦੀ ਪਈ ਆ। ਤੇ ਆਹ ਜਿਹੜੇ ਆ ਕੱਦੂ ਕੀਤੇ ਹੋਏ ਆ, ਝੋਨਾ ਲਾਉਣ ਦੀ ਪੂਰੀ ਤਿਆਰੀ ਆ ਤੇ ਕਿਤੇ ਵਿੱਚ ਵਿੱਚ ਲੱਗ ਰਿਹਾ। ਇੱਕ ਵੀਰ ਉੱਥੇ ਮਿਲਿਆ ਸੀ, ਉਹ ਕਹਿੰਦਾ ਵੀ ਆਹ ਬੱਚੇ ਆਪਣੇ ਜਿਹੜੇ ਆਏ ਆ ਨਾ, ਇਹ ਹੁਣ ਉੱਧਰ ਝੋਨਾ ਲੱਗਣ ਡਿਆ ਤੇ ਇੱਧਰ ਇਹ ਮੋਟਰਸਾਈਕਲ ਲੈ ਕੇ ਆ ਗਏ ਆ। ਤੇ ਆਹ ਜਿਨ੍ਹਾਂ ਦਾ ਤੇ ਲੱਗ ਗਿਆ ਤੇ ਇੱਥੇ ਹੀ ਹੋਣੇ ਆ ਵਿਚਾਰੇ, ਪਰ ਜਿਹੜਾ ਕਿਤੇ ਨਾ ਕਿਤੇ ਤੁਹਾਨੂੰ ਆਹ ਦਿਖਦਾ ਨਾ ਖੇਤ ਹਾਲੇ ਕੱਦੂ ਹੋਣ ਵਾਲਾ। ਤੇ ਆਹ ਬਿਆਸ ਆ ਗਿਆ ਜੇ ਵੀ, ਬਿਆਸ ਆਪਾਂ ਲੰਘ ਚੱਲੇ ਆ ਤੇ ਰਹਿ ਗਿਆ ਲਗਭਗ ਮੇਰਾ ਖਿਆਲ ਆ 40 ਕੁ ਮਿੰਟ ਦਾ ਰਸਤਾ ਹੋਰ। ਤੇ ਆਹ ਸਾਰੀਆਂ ਫਸਲਾਂ, ਮੈਂ ਇਹ ਵੀ ਦੇਖਿਆ ਹੁਣ ਵਿੱਚ ਵਿੱਚ ਨਾ ਮੱਕੀ ਵੀ ਜਿਹੜੀ ਆ ਨਾ ਉਹ ਕਾਫੀ ਮਤਲਬ ਥਾਵਾਂ ਤੇ ਦਿਸੀ ਆ। ਤੇ ਆਹ ਜਿਹੜੇ ਖਾਲੀ ਆ ਨਾ ਇਹ ਕੱਦੂ ਕੁੱਦੂ ਆ ਗਏ ਕਰਨਗੇ ਹੁਣ ਸਾਡੇ ਜਿਹੜੇ ਸ਼ੇਰ ਗਏ ਆ ਉੱਥੇ ਦਰਸ਼ਨ ਕਰਨ ਹੇਮਕੁੰਟ ਸਾਹਿਬ ਦੇ। ਤੇ ਬਾਕੀ ਜਿਹੜਾ ਆਪਣੀ ਧਰਤੀ ਨੂੰ ਜਦੋਂ ਆਪਾਂ ਆ ਗਏ ਵਾਪਸ ਆਉਂਦੇ ਹਾਂ ਤੇ ਇਹ ਬਹੁਤ ਵਧੀਆ ਲੱਗਦਾ। ਸਾਈਕਲ ਹੋ ਗਿਆ ਜੀ ਰੈਡੀ ਤੇ ਦੇਹਰਾਦੂਨ ਤੋਂ ਆਪਾਂ ਜਿਹੜੇ ਨਾ ਅੰਮ੍ਰਿਤਸਰ ਤੱਕਰ ਹੁਣ ਜਿਹਨੂੰ ਕਹਿੰਦੇ ਆ ਟ੍ਰੇਨ ਆਏ ਆ ਤੇ ਸਾਈਕਲ ਉੱਥੇ ਬੁੱਕ ਕਰਾਤਾ, ਥੋੜ੍ਹੇ ਨੇ ਪੈਸੇ ਲੱਗੇ ਆ ਤੇ ਬਾਕੀ ਮਿਲ ਗਿਆ ਅੱਧੇ ਘੰਟੇ ਦੇ ਵਿੱਚ ਵਿੱਚ। ਵਧੀਆ ਚੱਲਦੇ ਹੋਣਗੇ।
ਅੰਮ੍ਰਿਤਸਰ ਦਾ ਜਿਹੜਾ ਰੇਲਵੇ ਸਟੇਸ਼ਨ, ਤੇ ਇੱਥੋਂ ਆਪਾਂ ਸਾਈਕਲ ਲਿਆ ਤੇ ਹੁਣ ਚੱਲਦੇ ਆਂ ਜੀ ਘਰ ਨੂੰ। ਆਹ ਗ੍ਰੀਨ ਬੈਲਟ ਜਿਹੜੀ ਬਾਬੇ ਨੇ ਬਣਾਈ ਆ, 4 ਕਿਲੋਮੀਟਰ ਦਾ ਟਰੈਕ ਆ ਤੇ ਦੋਵੇਂ ਪਾਸੇ ਦਰਖਤ ਆ, ਇੱਕ ਪਾਸੇ ਲਾਈਟ ਵੀ ਲੱਗੀ ਆ, ਰਾਤ ਨੂੰ ਆਪਾਂ ਕਰ ਸਕਦੇ ਆ, ਤੇ ਨਾਲ ਸਪੀਕਰ ਲੱਗੇ ਆ, ਲਾਈਵ ਕੀਰਤਨ ਆਉਂਦਾ ਸ੍ਰੀ ਹਰਿਮੰਦਰ ਸਾਹਿਬ ਤੋਂ। ਇੱਥੋਂ ਆਪਾਂ ਆਪਣੀ ਯਾਤਰਾ ਸ਼ੁਰੂ ਕੀਤੀ ਸੀ 10 ਦਿਨ ਪਹਿਲਾਂ। ਅੱਜ ਇੱਥੇ ਹੀ ਇਹਦੀ ਨਾ ਆਪਾਂ ਸਮਾਪਤੀ ਕਰਨ ਡਏ ਆ। ਤੇ ਬਹੁਤ ਵਧੀਆ ਜਿਹੜਾ ਆਲਾ ਦੁਆਲਾ ਵਾ, ਤੇ ਇਹ ਬਾਬਿਆਂ ਨੇ ਬਹੁਤ ਮਿਹਨਤ ਕਰਕੇ ਆਕਸੀਜਨ ਦਾ ਜਿਹੜਾ ਨਾ ਇੱਕ ਹਿਸਾਬ ਨਾਲ ਲੰਗਰ ਲਾਇਆ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ। ਯਾਤਰਾ ਦੇ ਨਾ ਠੀਕ 10 ਦਿਨ ਲੱਗੇ ਆ। 5 ਦਿਨ ਜਿਹੜੇ ਆ ਉਹ ਸਾਈਕਲ ਤੇ, ਤੇ 2 ਦਿਨ ਟੈਂਪੂ ਟਰੈਵਲਰ ਤੇ, ਤੇ 2 ਦਿਨ ਪੈਦਲ ਯਾਤਰਾ ਤੇ ਇੱਕ ਦਿਨ ਜਿਹੜਾ ਵਾਪਸੀ ਰੇਲ ਤੇ। ਬਾਕੀ ਜਿਹੜਾ ਮੇਰਾ ਐਕਸਪੀਰੀਅੰਸ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨਾ ਚਾਹੁੰਦਾ ਵੀ ਸਾਰਿਆਂ ਨਾਲੋਂ ਪਹਿਲੀ ਗੱਲ ਜਿਹੜੀ ਮੈਂ ਨੋਟ ਕੀਤੀ ਆ, ਜਦੋਂ ਬੱਚਿਆਂ ਦੀਆਂ ਛੁੱਟੀਆਂ ਹੋਣ, ਉਹ ਲੋਕ ਜਿਹੜੇ ਬੱਚਿਆਂ ਤੋਂ ਬਿਨਾਂ ਜਾਣੇ ਆ, ਉਹਨਾਂ ਨੂੰ ਜ਼ਰੂਰ ਉਹਨਾਂ ਛੁੱਟੀਆਂ ਦੇ ਦਿਨਾਂ 'ਚ ਨਾ ਜਾਣ। ਉਹਨਾਂ ਦਿਨਾਂ 'ਚ ਰਸ਼ ਬਹੁਤ ਹੁੰਦਾ। ਕੋਸ਼ਿਸ਼ ਕਰੋ ਜਿਹੜਾ ਜਾਂ ਪਹਿਲਾਂ ਮਈ 'ਚ ਦੇ ਅਖੀਰ 'ਚ ਤੇ ਜਾਂ ਫਿਰ ਉਹ ਤੋਂ ਬਾਅਦ 'ਚ ਜਦੋਂ ਛੁੱਟੀਆਂ ਬੱਚਿਆਂ ਦੀਆਂ ਖਤਮ ਹੋ ਜਾਂਦੀਆਂ, ਉਹ ਤੋਂ ਬਾਅਦ ਜਾਇਆ ਜਾਏ, ਤਾਂ ਕਿ ਜਿਹੜਾ ਉਹ ਰਸ਼ 'ਚ ਜਿਹੜਾ ਨਾ ਉਹ ਤੰਗ ਨਾ ਹੋਈਏ। ਅਗਲੀ ਗੱਲ ਇਹ ਆ ਵੀ ਇਹ ਚੜ੍ਹਾਈ ਬਹੁਤ ਜ਼ਿਆਦੀ ਆ ਤੇ ਖਾਲਸਾ ਟਰੈਕ ਵੀ ਆਪਣਾ ਖਾਲਸਿਆਂ ਦਾ ਇੱਕੋ ਹੀ ਆ, ਤੇ ਇਸ ਲਈ ਜਦੋਂ ਜਾਣਾ ਆਪਾਂ, ਪਹਿਲਾਂ ਆਪਾਂ ਸਰੀਰਕ ਤੌਰ ਤੇ ਆਪਣੀ ਪੂਰੀ ਤਿਆਰੀ ਕਰਕੇ ਜਾਈਏ, ਫਿਜ਼ੀਕਲ ਫਿਟਨੈਸ ਵੱਲ ਕੁਛ ਧਿਆਨ ਦਈਏ ਤਾਂ ਕਿ ਉੱਥੇ ਜਾ ਕੇ ਖੱਚਰਾਂ ਤੇ ਨਾ ਚੜ੍ਹਨਾ ਪਵੇ। ਖੱਚਰਾਂ ਤੇ ਚੜ੍ਹਨ ਦਾ ਆਪਾਂ ਨੂੰ ਕੋਈ ਲਾਭ ਨਹੀਂ ਹੋਊਗਾ। ਜਦੋਂ ਆਪਾਂ ਅਰਦਾਸ ਕਰਨੀ ਆ ਤੇ ਗੁਰੂ ਸਾਹਿਬ ਕੋਲ ਜਦੋਂ ਮਿਹਨਤ ਕਰਕੇ ਜਾਵਾਂਗੇ ਤੇ ਉਹਦੀ ਪੂਰਤੀ ਜਿਹੜੀ ਹੋਣ ਦੇ ਜ਼ਿਆਦੇ ਜਿਹੜੇ ਆ ਚਾਂਸ ਆ। ਗੁਰੂ ਸਾਹਿਬ ਜਿਹੜੇ ਆ, ਜਦੋਂ ਤੁਸੀਂ ਆਪ ਜਾਓਗੇ ਨਾ, ਕੋਸ਼ਿਸ਼ ਕਰੋਗੇ ਤੇ ਤੁਸੀਂ ਦੇਖੋਗੇ ਗੁਰੂ ਸਾਹਿਬ ਤੁਹਾਨੂੰ ਆਪਣੀ ਕਿਰਪਾ ਨਾਲ ਆਪ ਬਲ ਬਖਸ਼ਣਗੇ ਤੇ ਆਪ ਤੁਸੀਂ ਪਹੁੰਚ ਜਾਓਗੇ। ਤੇ ਵਿੱਚ ਜਿਹੜੀ ਗੱਲ ਆ ਵੀ ਜਦੋਂ ਚੜ੍ਹਨਾ ਵਾ ਉਦੋਂ ਨਿੱਕੇ ਨਿੱਕੇ ਸਟੈਪਾਂ ਨਾਲ ਚੜ੍ਹਨਾ ਵਾ। ਜਦੋਂ ਤੁਸੀਂ ਘਾਟ ਤੋਂ ਲੈ ਕੇ ਧਾਮ ਤੱਕਰ ਜਾਣਾ ਵਾ, ਇਹਦੇ ਵਿੱਚ 14-15 ਕਿਲੋਮੀਟਰ ਦਾ ਰਸਤਾ ਜਿਹੜਾ ਨਾ, ਇਹ ਥੋੜ੍ਹੀ ਮਤਲਬ ਚੜ੍ਹਾਈ ਘੱਟ ਔਖੀ ਆ। ਨਿੱਕੇ ਨਿੱਕੇ ਸਟੈਪਾਂ ਨਾਲ ਚੜ੍ਹੀ ਜਾਇਓ। ਅੱਗੇ ਜਾ ਕੇ ਦੋ ਰਸਤੇ ਆਣੇ, ਇੱਕ ਪੁਲ ਵਾਲਾ, ਨਵੇਂ ਪੁਲ ਵਾਲਾ ਤੇ ਇੱਕ ਦੂਜਾ ਪੁਰਾਣਾ। ਤੇ ਕੋਸ਼ਿਸ਼ ਕਰੋ ਨਵੇਂ ਪੁਲ ਵਾਲਾ ਜਿਹੜਾ ਰਸਤਾ ਠੀਕ ਆ, ਬਿਨਾਂ ਸ਼ੱਕ ਥੋੜ੍ਹਾ ਇਹਨਾਂ ਉਹਦੇ ਨਾਲੋਂ ਹਾਰਡ ਆ, ਪਰ ਰਸਤੇ 'ਚ ਜਿਹੜਾ ਮੈਡੀਕਲ ਕੈਂਪ ਲੱਗਾ, ਮਸਾਜ ਦਾ ਜਿਹੜਾ ਵਾ ਉਹ ਵੀ ਉਹ ਕਰਦੇ ਆ, ਜੇ ਜ਼ਰੂਰਤ ਹੋਵੇ ਤੁਸੀਂ ਕਰਾ ਕੇ ਅੱਗੇ ਚੱਲ ਸਕਦੇ ਹੋ। ਅੱਗੇ ਜਾ ਕੇ ਜਿਹੜਾ ਜਦੋਂ ਆਪਾਂ ਧਾਮ ਤੇ ਚਲੇ ਜਾਂਦੇ ਆ, ਉਹ ਤੋਂ ਅਗਲੇ ਦਿਨ ਜਿਹੜੀ ਚੜ੍ਹਾਈ ਆ ਬਹੁਤ ਹਾਰਡ ਆ, ਕਾਫੀ ਹਾਰਡ ਆ, ਥੋੜ੍ਹਾ ਛੋਟਾ ਪੈਂਡਾ ਆ, ਪਰ ਆਪਾਂ ਉੱਪਰ ਜਾ ਕੇ ਫਿਰ ਸਿੱਧੇ ਥੱਲੇ ਤੱਕ ਆਉਣਾ ਘਾਟ ਤੱਕ। ਤੇ ਉਹਦੇ ਲਈ ਇਹ ਆ ਉਸੇ ਤਰ੍ਹਾਂ ਨਿੱਕੇ ਨਿੱਕੇ ਸਟੈਪਾਂ 'ਚ ਜਾਣਾ। ਜਦੋਂ ਸਾਹ ਲੈਣ ਦੀ ਲੋੜ ਪਵੇ ਉਹ ਖਲੋ ਕੇ ਸਾਹ ਲੈਣਾ, ਬਹਿ ਕੇ ਸਾਹ ਨਹੀਂ ਲੈਣਾ। ਜਦੋਂ ਬੈਠ ਜਾਓਗੇ ਸਰੀਰ ਠੰਡਾ ਹੋ ਜਾਏਗਾ, ਮੁਸ਼ਕਲ ਹੋਏਗੀ। ਅੱਗੇ ਜਾ ਕੇ ਫਿਰ ਇੱਥੇ ਵੀ ਦੋ ਰਸਤੇ ਆਣੇ ਆ, ਇੱਕ ਪੌੜੀਆਂ ਵਾਲਾ ਤੇ ਇੱਕ ਦੂਸਰਾ। ਦੂਸਰਾ ਥੋੜ੍ਹਾ ਲੰਬੇਰਾ ਹੋਊਗਾ ਤੇ ਅਰਕ ਵਲ ਵੀ ਕਾਫੀ ਆਣੇ ਆ ਉੱਥੇ।
ਤੇ ਕੋਸ਼ਿਸ਼ ਕਰਿਓ ਵੀ ਉਹ ਪੌੜੀਆਂ ਵਾਲਾ, ਉਹਦੇ ਨਾਲ ਸਪੋਰਟ ਵੀ ਹੈਗੀ ਆ, ਦੂਜੇ ਨਾਲ ਸਪੋਰਟ ਵੀ ਘੱਟ ਆ। ਤੇ ਪੌੜੀਆਂ ਜਦੋਂ ਚੜ੍ਹਨੀਆਂ, ਇੱਕ ਸਾਰ ਥੋੜ੍ਹੇ ਥੋੜ੍ਹੇ ਨਿੱਕੇ ਨਿੱਕੇ ਸਟੈਪਾਂ ਨਾਲ ਚੜ੍ਹਦੇ ਰਹੋ, ਬਹੁਤਾ ਖਲੋਣਾ ਨਹੀਂ ਗਾ ਰਸਤੇ 'ਚ। ਜੇ ਖਲੋਗੇ ਤੇ ਤੁਹਾਨੂੰ ਜ਼ਿਆਦਾ ਤੰਗੀ ਹੋਊਗੀ। ਜਿੰਨਾ ਕੁ ਸਾਹ ਜ਼ਿਆਦਾ ਚੜ੍ਹਿਆ ਤੇ ਤਾਂ ਖਲੋ ਜਾਓ, ਜਿਹਨੂੰ ਸਾਹ ਦੀ ਹੈਗੀ ਪ੍ਰੋਬਲਮ, ਉਹ ਉੱਧਰ ਦੀ ਬਜਾਏ ਦੂਜਾ ਰਸਤਾ ਚੁਣ ਲੇ। ਤੇ ਬਾਕੀ ਜਿਹੜਾ ਰਸਤੇ 'ਚ ਆ, ਕੋਲਡ ਡਰਿੰਕ ਨਾ ਪੀਓ। ਕੋਲਡ ਡਰਿੰਕ ਦੀ ਬਜਾਏ ORS ਜਾਂ ਇਲੈਕਟ੍ਰਾ ਪਾਊਡਰ ਜਿਹੜਾ ਵਾ ਪਾਣੀ 'ਚ ਘੋਲ ਕੇ ਜਿਹੜਾ ਉਹ ਪੀਓ। ਪਾਣੀ ਦੀ ਘਾਟ ਸਰੀਰ ਨੂੰ ਨਹੀਂ ਹੋਣ ਦੇਣੀ, ਜਿੱਥੇ ਲੋੜ ਆ ਪਾਣੀ ਜ਼ਰੂਰ ਪੀਓ। ਬਾਕੀ ਖਾਣ ਪੀਣ ਵਾਲੀਆਂ ਚੀਜ਼ਾਂ, ਮਸਾਲੇ ਵਾਲੀ ਕੋਈ ਚੀਜ਼ ਨਾ ਖਾਓ, ਮਿਰਚ ਵਾਲੀ ਚੀਜ਼ ਰਸਤੇ 'ਚ ਨਾ ਖਾਓ, ਤੰਗ ਕਰੇਗੀ। ਜਦੋਂ ਵਾਪਸ ਆਉਣਾ ਵਾ, ਉਦੋਂ ਵੀ ਓਨਾ ਹੀ ਰਸਤਾ ਔਖਾ ਜਿੰਨਾ ਚੜ੍ਹਾਈ ਵਾਲਾ ਆ, ਕਿਉਂਕਿ ਉਸ ਟਾਈਮ ਤੇ ਉਹ ਜਿਹੜਾ ਟਰੈਕ ਆ ਨਾ, ਇੱਕ ਘੋੜਿਆਂ ਦੀਆਂ ਜਿਹੜੀਆਂ ਖੁਰੀਆਂ ਦੇ ਨਾਲ ਸਾਰੇ ਪੱਥਰ ਨੰਗੇ ਹੋਏ ਹੋਏ ਆ, ਤੇ ਜਦੋਂ ਤੁਸੀਂ ਉਤਰਨਾ ਤੇ ਕਾਫੀ ਤੰਗ ਹੁੰਦਾ ਬੰਦਾ, ਬ੍ਰੇਕਾਂ ਲਾ ਲਾ ਉਤਰਦਾ, ਤੇ ਬ੍ਰੇਕਾਂ ਮਾਰਾਂ ਜਿਹੜੇ ਅਗਲੀਆਂ ਉਂਗਲੀਆਂ ਨਾ, ਉਹਨਾਂ ਤੇ ਛਾਲੇ ਵੀ ਪੈ ਜਾਂਦੇ ਆ। ਜੇ ਤੁਹਾਡੇ ਅੱਗੇ ਨਹੁੰ ਹੈਗੇ ਆ ਵੱਡੇ, ਤੇ ਉਹ ਤੁਹਾਨੂੰ ਹੋਰ ਤੰਗ ਕਰਨਗੇ, ਪੈਰ ਦੇ ਨਹੁੰ ਨਾ ਕੱਟ ਕੇ ਜਾਣੇ ਆ। ਤੇ ਬਾਕੀ ਜਦੋਂ ਜਾਣਾ, ਨਿੱਕੇ ਸਟੈਪਾਂ ਨਾਲ ਹੀ ਜਾਣਾ ਵਾ, ਬਹੁਤੇ ਵੱਡੇ ਸਟੈਪ ਭੱਜ ਭੱਜ ਕੇ ਜਾਣ ਦੀ ਜਿਹੜੀ ਆ ਲੋੜ ਨਹੀਂ। ਬਾਕੀ ਜਿਹੜੇ ਮੇਰੀ ਉਮਰ ਦੇ ਆ ਜਾਂ ਜਿਹੜੇ 50 ਤੋਂ ਉੱਪਰ ਆ, ਉਹ ਕੋਸ਼ਿਸ਼ ਕਰਿਓ ਬਈ ਡੀਕੈਥਲੋਨ ਤੋਂ ਇੱਕ ਸਟਿੱਕ ਮਿਲਦੀ ਹੈ ਫੋਲਡੇਬਲ ਆ, ਹਲਕੀ ਆ ਵਜ਼ਨ 'ਚ ਤੇ ਮਜ਼ਬੂਤ ਆ। ਬਾਕੀ ਉਹਦਾ ਥੱਲੇ ਵੀ ਪਕੜ ਪੂਰੀ ਹੁੰਦੀ ਆ, ਹੱਥ 'ਚ ਜਿਹੜਾ ਗ੍ਰਿਪ ਆ ਨਾ, ਉਹ ਵੀ ਚੰਗਾ ਹੁੰਦਾ, ਪਸੀਨਾ ਵੀ ਸਾਰਾ ਸੁਕਾ ਲੈਂਦਾ। ਇਹ ਨਿੱਕੀਆਂ ਨਿੱਕੀਆਂ ਗੱਲਾਂ, ਇਹਨਾਂ ਦਾ ਧਿਆਨ ਰੱਖਿਓ ਤੇ ਬਾਕੀ ਵਾਹਿਗੁਰੂ ਵਾਹਿਗੁਰੂ ਕਰਦੇ ਜਾਓ, ਗੁਰੂ ਸਾਹਿਬ ਨੇ ਆਪ ਲੈ ਜਾਣਾ। ਕੋਸ਼ਿਸ਼ ਕਰਨੀ ਆ ਖੁਦ ਬਖੁਦ ਜਾਣਾ, ਕਿਸੇ ਸਵਾਰੀ ਤੇ ਚੜ੍ਹ ਕੇ ਜਾਣ ਦੀ ਜ਼ਰੂਰਤ ਨਹੀਂ। ਤੇ ਬਸ ਇੰਨੀਆਂ ਗੱਲਾਂ ਕਰਨੀਆਂ ਸੀ। ਬਾਕੀ ਜਿਹੜਾ ਵਾ ਇਹ ਅਗਲੇ ਸਾਲ ਫਿਰ ਕੋਸ਼ਿਸ਼ ਕਰਾਂਗੇ ਜੇ ਗੁਰੂ ਸਾਹਿਬ ਨੇ ਸਰੀਰਕ ਬਲ ਬਖਸ਼ਿਆ। ਤੇ ਇਸ ਵੀਡੀਓ 'ਚ ਇੰਨਾ ਕੁ, ਫਿਰ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਇਜਾਜ਼ਤ ਦਿਓ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।